ਕੀ ਕਹਿਣਾ ਚਾਹੁੰਦੇ ਹੋ, Ram Rahim ਨੂੰ ਫਿਰ ਪੈਰੋਲ ਮਿਲ ਗਈ?
ਨਹੀਂ ਨਹੀਂ ਉਹਨਾਂ ਨੂੰ ਦੁਬਾਰਾ ਪੈਰੋਲ ਜਿਹੜੀ ਦਿੱਤੀ ਗਈ ਹੈ, ਇਹ ਬੜੀ ਦੁੱਖ ਦੀ ਗੱਲ ਹੈ ਔਰ ਬੀਜੇਪੀ ਉਹਨਾਂ ਨੂੰ ਬਾਰ-ਬਾਰ ਜਿਹੜੀ ਪੈਰੋਲ ਦੇ ਰਹੀ ਹੈ, ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਔਰ ਬੀਜੇਪੀ ਜਿਹੜੀ ਹੈ ਉਹ ਜਾਣ ਬੁੱਝ ਕੇ ਉਹਨੂੰ ਰਿਹਾ ਕਰਦੀ ਹੈ। ਮੈਂ ਬੀਜੇਪੀ ਦੀ ਇਸ ਘਟੀਆ ਚਾਲ ਦੀ ਜਿਹੜੀ ਨਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਜਜ਼ਬਾਤਾਂ ਦੇ ਨਾਲ ਉਹ ਬੀਜੇਪੀ ਖੇਡ ਰਹੀ ਹੈ ਔਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ, ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ, ਉਹਨਾਂ ਦੀ ਮੈਨੂੰ ਸਮਝ ਨਹੀਂ ਲੱਗੀ ਵੀ ਉਹ ਕਿੱਥੇ ਹੈ। ਪਰ ਇੱਦਾਂ ਕਿਸੇ ਮੁਲਜ਼ਮ ਨੂੰ, ਕਤਲ ਦੇ ਮੁਲਜ਼ਮ ਨੂੰ, ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਬਾਰ-ਬਾਰ ਦੋ ਦੋ ਮਹੀਨਿਆਂ ਬਾਅਦ ਉਹਨੂੰ ਬਾਹਰ ਲਿਆਉਣਾ, ਇਹ ਸਾਰਾ ਪੋਲੀਟੀਕਲ ਡਰਾਮਾ।